ਕਬੀਰ ਖੇਹੀ ਹੁਈ ਤੋ ਕਿਆ ਭਇਆ ਜੋ ਉਡ ਲਾਗੈ ਅੰਗ ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ ਕਬੀਰ ਪਾਣੀ ਹੁਆ ਤਾ ਕਿਆ ਭਇਆ ਸੀਰਾ ਤਾ ਤਾ ਹੋਇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਇ ਕੂਚ ਭਵਨ ਕਲ ਕਾਮਨੀ ਸਿਖਰ ਤਜਾ ਪਹਿਰਾਇ ਤਾਤੇ ਭਲੀ ਮਦੂ ਕਰੀ ਸੰਤ ਸੰਗ ਗੁਣ ਗਾਇ ਕਬੀਰ ਪਾਟਨ ਤੇ ਉਜਰ ਭਲਾ RAM ਭਗਤ ਜੇਠਾਇ RAM ਸਨੇਹੀ ਬਾਹਰਾ ਜੰਪੁਰ ਮੇਰੇ ਪਾਇ ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ ਤਹਾਂ ਕਬੀਰੈ ਮਟ ਕੀਆ खोजत मुन जन बाट कबीर जैसी उपजी पेड़ ते जव तैसी निबहाओड़ हीरा किस का बापुरा पुजहै न रतन करोड़ों कबीरा एक चंपौ देख्यो हीरा हाथ बिकाय बनजन हारे बाहरा कौड़ी बदलै जाए ਕਬੀਰ ਜਹਾਂ ਗਿਆਨ ਤਹਿ ਧਰਮ ਹੈ ਜਹਾਂ ਝੂਠ ਤਹਿ ਪਾਪ ਜਹਾਂ ਲੋਭ ਤਹਿ ਕਾਲ ਹੈ ਜਹਾਂ ਖਿਮਾ ਤਹਿ ਆਪ ਕਬੀਰ ਮਾਇਆ ਤਜੀ ਤਾਂ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ ਮਾਨ ਮੁਨੀ ਮਨ ਵਰ ਗਲੇ ਮਾਨ ਸਭੈ ਕੋ ਖਾਏ ਕਬੀਰ ਸਾਚਾ ਸਤਗੁਰ ਮੈਂ ਮਿਲਿਆ ਸ਼ਬਦ ਜੋ ਬਾਹ ਆਇਕ ਲਾਗਤ ਹੀ ਭੁਇ ਮਿਲ ਗਿਆ ਪਰਿਆ ਕਲੇਜੇ ਸ਼ੇਕ ਕਬੀਰ ਸਾਚਾ ਸਤਗੁਰ ਕਿਆ ਕਰੈ ਜੋ ਸਿਖਾਂ ਮਹਿ ਝੂਕ ਅੰਦੇ ਏਕ ਨਾ ਲਾਗੇ ਜਿਉ ਬਾਸ ਬਜਾਈਐ ਫੂਕ ਕਬੀਰ ਹੈ ਗੈ ਬਹਨ ਸਗਨ ਘਨ ਸ਼ਤਰਪਤੀ ਕੀ ਨਾਰ ਤਾਸ ਪਟੰਤਰ ਨਾ ਪੁੱਜੈ ਹਰ ਜਨ ਕੀ ਪਨਿਹਾਰ ਕਬੀਰ ਨਿਪਨਾਰੀ ਕਿਉ ਨਿੰਦੀਐ ਕਿਉ ਹਰ ਚੇਰੀ ਕੋ ਮਾਨ ਉਹ ਮੰਗ ਸਵਾਰੈ ਬਿਖੈ ਕੋ ਉਹ ਸਿਮਰੈ ਹਰ ਨਾਮ ਕਬੀਰ ਥੋਨੀ ਪਾਈ ਤਿਤ ਭਈ ਸਤਗੁਰ ਬੰਦੀ ਧੀਰ ਕਬੀਰ ਹੀ ਰਾਹ ਬਨਜਿਆ ਮਾਨ ਸਰੋਵਰ ਤੀਰ ਕਬੀਰ ਹਰ ਹੀਰਾ ਜਨ ਜੋਹਰੀ ਲੇ ਕੈ ਮੰਡੈ ਹਾਟ ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰਹੁ ਨਿਤ ਅਮਰਾਪੁਰ ਬਾਸਾ ਕਰਹੁ ਹਰ ਗਿਆ ਬੋਹ ਰਹਿ ਬਿੱਤ ਕਬੀਰ ਸੇਵਾ ਕੋ ਦੋਏ ਭਲੇ ਏਕ ਸੰਤ ਇਕ ਰਾਮ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ ਕਬੀਰ ਜਿਹੇ ਮਾਰਗ ਪੰਡਿਤ ਗਏ ਪਾਛੈ ਪਰਿਬਹੀਰ ਇਕ ਅਵਕਟ ਘਾਟੀ ਰਾਮ ਕੀ ਤਿਹ ਚੜ ਰਹਿਓ ਕਬੀਰ ਕਬੀਰ ਦੁਨੀਆ ਕੇ ਧੋਖੇ ਮੂਆ چالت کل کی کان تب کل کس کا لاج سی جب لے تر مسان کبیر ڈوبے گورے باپرے بہو لوگن کی کان پاروسی کے جو ہوا اپنے پی جان کبیر پلی مدو کری نانا بد کو ناج دعویٰ کا ح کو نہیں ਵਡਾ ਦੇਸ ਬਡ ਰਾਜ ਕਬੀਰ ਦਾਵੈ ਦਾਜਨ ਹੂਤ ਹੈ ਨਿਰਦਾਵੈ ਰਹੈ ਨ ਸੰਕ ਜੋ ਜਨ ਨਿਰਦਾਵੈ ਰਹੈ ਸੋ ਗਨੈ ਇੰਦਰ ਸੂਰੰਕ ਕਬੀਰ ਪਾਲ ਸਮੋਹਾ ਸਰਵਰ ਭਰਾ ਪੀ ਨਾ ਸਕੈ ਕੋਈ ਨੀਰ ਭਾਗ ਵੱਡੇ ਤੈ ਪਾਇਉ ਤੂੰ ਭਰ ਭਰ ਪੀਓ ਕਬੀਰ ਕਬੀਰ ਪਰਭਾਤੇ ਤਾਰੇ ਖਿਸਹਿ ਤਿਉ ਇਹੋ ਖਿਸੈ ਸਰੀਰ ਇਹ ਦੋਇ ਅੱਖਰ ਨਾ ਖਿਸਹਿ ਸੋ ਗਹਿ ਰਹਿਉ ਕਬੀਰ ਕਬੀਰ ਕੋਠੀ ਕਾਠ ਕੀ ਦਹਿ ਦਿਸ ਲਾਗੀ ਆਗ ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ ਕਬੀਰ ਸੰਸਾ ਦੂਰ ਕਰ ਕਾਗਦ ਦੇਹੇ ਬਿਹਾਏ ਬਾਵਨ ਅੱਖਰ ਸੋਧ ਕੈ ਹਰ ਚਰਨੀ ਚਿਤ ਲਾਇ ਕਬੀਰ ਸੰਤ ਨਾ ਛਾੜੈ ਸੰਤੈ ਜੋ ਕੋਟਕ ਮਿਲਹਿ ਅਸੰਤ ਮਲਿਆਗਰ ਪੋਇੰਗਮ ਬੇਡੇਉ ਤਾਂ ਸੀਤਲਤਾ ਨਾਤ ਜੰਤ ਕਬੀਰ ਮਨ ਸੀਤਲ ਭਇਆ ਪਾਇਆ ਬ੍ਰਹਮ ਗਿਆਨ ਜਿਨ ਜਵਾਲਾ ਜਗ ਜਾ ਰਿਆ ਸੋ ਜਨ ਕੇ ਉਦਕ ਸਮਾਨ ਕਬੀਰ ਸਾਰੀ ਸਿਰ ਜਨਹਾਰ ਕੀ ਜਨ ਮਾਹੀ ਕੋਏ ਕਹਿ ਜਾਨੈ ਆਪਨ ਧਣੀ ਕਹਿ ਦਾਸ ਦਿਵਾਨੀ ਹੋਏ ਕਬੀਰ ਭਲੀ ਭਈ ਜੋ ਭਉ ਪਰਿਆ ਦਿਸਾ ਗਈ ਸਭ ਭੂਲ ਓਰਾ ਘਰ ਪਾਣੀ ਭਇਆ ਜਾਏ ਮਿਨਿਉ ਢਲ ਕੂਲ ਕਬੀਰ ਆ ਧੂਰ ਸਕੇਲ ਕੈ ਪੁਰੀਆ ਬਾਂਦੀ ਦੇਹ ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ ਕਬੀਰ ਸੂਰਜ ਚਾਂਦ ਕੈ ਉਦੈ ਭਈ ਸਭ ਦੇਹ ਗੁਰ ਗੋਬਿੰਦ ਕੇ ਬਿਨ ਮਿਲੇ ਪਲਟ ਭਈ ਸਭ ਖੇਹ ਜਹ ਅਨ ਭਉ ਤਹ ਭੈ ਨਹੀਂ ਜਹ ਭਉ ਤਹ ਹਰ ਨਾਹੀ ਕਹਿਉ ਕਬੀਰ ਵਿਚਾਰ ਕੈ ਸੰਤ ਸੁਨਹੁ ਮਨ ਮਾਹੀ ਕਬੀਰ ਜਿਨਹੋ ਕਿਛੂ ਜਾਣਿਆ ਨਹੀਂ ਤਿੰ ਸੁਖ ਨੀਂਦ ਬਿਹਾਇ ਹਮੋ ਜੋ ਬੂ ਜਾਗੂਜਨਾ ਪੂਰੀ ਪਰਿ ਬਲਾਈ ਕਬੀਰ ਮਾਰੇ ਬਹੁਤ ਪੁਕਾਰਿਆ ਪੀਰ ਪੁਕਾਰੈ ਔਰ लागी चोट मरम की रहयो कबीर आठोर कबीर चोट सहेली से निकली लागत ले ओसास चोट सहारै शब्द की तास गुरु मैं दास कबीर मुल्ला मनारे क्या चढ़ह साईं ना बहरा होई जा कारण तू बांग दे ਦਿਲ ਹੀ ਭੀਤਰ ਜੋਏ ਸੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ ਕਬੀਰ ਜਾ ਕੀ ਦਿਨ ਸਾਬਤ ਨਹੀਂ ਤਾ ਕੋ ਕਹਾ ਖੁਦਾ ਆਏ ਕਬੀਰ ਅੱਲਾਹ ਕੀ ਕਰ ਬੰਦਗੀ ਜਿਹ ਸਿਮਰਤ ਦੁਖ ਜਾਏ ਦਿਲ ਮਹਿ ਸਾਈ ਪ੍ਰਗਟੈ 부ਝੈ ਬਲੰਤੀ ਨਾਏ ਕਬੀਰ ਜੋਰੀ ਕੀ ਏ ਜ਼ੁਲਮ ਹੈ ਕਹਤਾ ਨਾ ਉਹ ਹਲਾਲ ਦਫਤਰ ਲਿਖਾ ਮੰਗੀਐ ਤਬ ਹੋਈ ਗੋ ਕੋਨ ਹਵਾਲ ਕਬੀਰ ਖੂਬ ਖਾਣਾ ਖੀਚੜੀ ਜਾਂ ਮਹਿ ਅੰਮ੍ਰਿਤ ਲੂਨ ਏਹ ਰੋਟੀ ਕਾਰਨੇ ਗਲਾ ਕਟਾਵੇ ਕੋਨ ਕਬੀਰ ਗੁਰ ਲਾਗਾ ਤਬ ਜਾਨੀਐ ਮਿਟਾ ਮੋਹ ਤਨ ਤਾਪ ਹਰਖ ਸੋਗ ਦਾ ਜੈ ਨਹੀਂ ਤਬ ਹਰੇ ਆਪ ਹੈ ਆਪ ਕਬੀਰ ਰਾਮ ਕਹਿਨ ਮੈਂ ਭੀਦ ਹੈ ਤਾਮਹ ਏਕ ਵਿਚਾਰ ਸੋਈ ਰਾਮ ਸਬੈ ਕਹਿ ਸੋਈ ਕਉਤਕ ਹਾਰ ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹ ਬਬੇਕ ਏਕ ਅਨੇਕ ਹੈ ਮਿਲ ਗਿਆ ਇਕ ਸਮਾਨਾ ਏਕ ਕਬੀਰ ਜਾ ਘਰ ਸਾਧਨਾ ਸੇਵੀਐ ਹਰ ਕੀ ਸੇਵਾ ਨਾਏ ਤੇ ਕਰ ਮਰਹਟ ਸਾਰਖੇ ਭੂਤ ਬਸਹਿ ਤਿਨ ਮਾਹੇ ਕਬੀਰ ਗੂੰਗਾ ਹੂਆ ਬਾਵਰਾ ਬਹਿਰਾ ਹੂਆ ਕਾਨ ਪਾਵਹੁ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਬਾਨ ਕਬੀਰ ਸਤਗੁਰ ਸੂਰਮੇ ਬਾਹ ਆ ਬਾਨ ਜੋ ਏਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇ ਜੇ ਛੇਕ ਕਬੀਰ ਨਿਰਮਲ ਬੂੰਦ ਆਕਾਸ ਕੀ ਪਰ ਗਈ ਭੂਮ ਬੇਕਾਰ ਬਿਨ ਸੰਗਤ ਇਉ ਮਾ ਨਹੀਂ ਹੋਏ ਗਈ ਭਟ ਛਾਰ